ਚੱਕ ਰਾਮ ਸਿੰਘ ਵਾਲੇ ਤੋਂ ਰਹਿਣ ਲੱਗੇ ਆ ਕਿ ਇੰਨੀ ਕੁ ਮਿਹਨਤ ਕਰੀ ਆ ਭਰਾਵੋ। ਅੱਜ ਐ ਮੰਨ ਲਓ ਸਾਡੇ ਪਿੰਡ 'ਚ ਇਹੋ ਜਿਹਾ ਇੱਕ ਟਰੈਕਟਰ ਹੀ ਆ, ਉਹ ਵੀ ਚੰਗੇ ਜ਼ਿਮੀਂਦਾਰ ਕੋਲੇ, ਪੰਜਾਹ ਕਿੱਲੇ ਵਾਲੇ ਜ਼ਿਮੀਂਦਾਰ ਕੋਲੇ ਟਰੈਕਟਰ ਆ, ਇਹਨਾਂ ਕੋਲੇ ਇੱਕ ਕੋੜਾ ਵੀ ਜ਼ਮੀਨ ਦਾ ਨਹੀਂ। ਇਹ ਸਭ ਤੋਂ ਵੱਡਾ ਟਰੈਕਟਰ ਲੈ ਕੇ ਚੱਲੇ ਆ ਚੁਰੰਜਾ ਜ਼ੀਰੋ ਪੰਜ। ਇੱਧਰ ਮੁੰਡਿਆ ਮਾਰੀ ਕੈਮਰਾ, ਚੁਰੰਜਾ ਜ਼ੀਰੋ ਪੰਜ ਇਹ ਟਰੈਕਟਰ ਲੈ ਕੇ ਚੱਲੇ ਆ, ਪੈਂਹਠ ਹਾਰਸ ਪਾਵਰ ਵਾਲਾ ਟਰੈਕਟਰ ਆ। ਇਹ ਕੀ ਕਾਹਦੇ ਕਾਹਦੇ ਚਲਾਉਂਗੇ ਤੁਸੀਂ?
ਇਹ ਮਸ਼ੀਨ ਤੇ ਚੜਾਉਣਾ।
ਇੱਕ ਤਾਂ ਵੱਡੀ ਮਸ਼ੀਨ ਲੈਣ, ਨਵੀਂ ਲਾਉਂਗੇ ਪੁਰਾਣੀ?
ਨਵੀਂ।
ਨਵੀਂ ਮਸ਼ੀਨ ਲੈਣਗੇ। ਤੇ ਉਦੋਂ ਬਾਅਦ ਪਹਿਲਾਂ ਕਿਹੜੇ ਟਰੈਕਟਰ ਤੁਹਾਡੇ ਕੋਲ? ਪੰਜ ਸੌ ਕਿਹੜਾ ਹੈਗਾ?
ਆਸ਼ਾ ਪੰਜ ਸੌ।
ਪੰਜ ਸੌ ਇਕਵੰਜਾ ਆਇਸ਼ਰ ਆ। ਤੇ ਹੋਰ ਕਿਹੜੇ ਕਿਹੜੇ ਸਾਧਨ ਤੁਹਾਡੇ ਕੋਲੇ?
ਬਾਕੀ ਸਾਰੇ ਹੀ ਸਨ।
ਸਾਰੀ ਸੰਦ ਆ ਇਹਨਾਂ ਕੋਲੇ। ਤੇ ਇੱਕ ਗੱਡੀ ਵੀ ਇਹ ਮੁੰਡਾ ਰਾਹੁਲ ਨੇ, ਇਹਨੇ ਗੱਡੀ ਵੀ ਲੈਣੀ। ਤੂੰ ਮੋਬਾਈਲ ਫੜ ਲੈ, ਤੂੰ ਇੱਧਰ ਆ ਯਾਰ ਰਾਹੁਲ, ਇਹਨੂੰ ਫੜਾ ਦੇ। ਆ ਇੱਧਰ ਆਇਆ ਵੀ ਇੰਨੀ ਕੁ ਮਿਹਨਤ ਕਰਕੇ ਇਹ ਹੁਣ ਇਹਨਾਂ ਨੂੰ ਗੱਡੀ ਵੀ ਲੈ, ਕਿਹੜੀ ਗੱਡੀ ਕਿਹੜੀ ਦੇ ਕੇ ਆਇਆ ਜਦੋਂ?
ਔਰਾ ਗੱਡੀ ਬਾਈ।
ਔਰਾ ਗੱਡੀ, ਔਰਾ ਗੱਡੀ। ਇਹਨੂੰ ਵਧਾਈਆਂ ਜ਼ਰੂਰ ਦਿਓ ਭਰਾਵੋ ਇਹੋ ਜਿਹੇ ਬੰਦਿਆਂ ਨੂੰ। ਚੰਗੇ ਜ਼ਿਮੀਂਦਾਰਾਂ ਨੂੰ ਤਾਂ ਆਪਾਂ ਵਧਾਈਆਂ ਦਿੰਦੇ ਰਹਿੰਦੇ ਹਾਂ, ਮਿਹਨਤੀ ਬੰਦੇ ਆ। ਆ ਦੇਖੋ, ਕੁਛ ਤਾਂ ਇਹਨਾਂ ਨੇ ਲੋਨ ਕਰਵਾਇਆ ਹੈਗਾ, ਐ ਮੰਨ ਲਓ ਤਿੰਨ ਲੱਖ ਰੁਪਏ ਮੈਨੂੰ ਦੇ ਕੇ ਵੀ ਚੱਲੇ ਆ, ਨਗਦ ਪੈਸੇ ਦੇ ਦੇ ਕੇ ਚੱਲੇ ਆ, ਨਾਲ ਦੀ ਨਾਲ ਸੌਦਾ ਕਰਨ ਸਾਰ ਪੈਸੇ ਦਿੱਤੇ ਆ ਤੇ ਔਰਾ ਗੱਡੀ ਲੈਣੀ ਆ। ਵੀ ਕਿਰਤ ਕਰਕੇ ਵਿੱਚ ਲੋਕ ਰੱਬ ਨੂੰ ਲਾਂਭੇ ਦੇਈ ਜਾਂਦੇ ਆ ਵੀ ਸਾਨੂੰ ਕੁਝ ਬਣਦਾ ਨਹੀਂ, ਬਚਦਾ ਨਹੀਂ, ਗਰੀਬੀ ਆ। ਕੱਲੇ ਰੱਬ ਨੂੰ ਭਰਾਵੋ ਗੁੱਸਾ ਨਾ ਹੋਇਆ ਕਰੋ, ਰੱਬ ਤੇ ਬ- ਮੰਨ ਲਓ ਡੋਰੀਆਂ ਨਾ ਛੱਡਿਆ ਕਰੋ, ਆਪ ਵੀ ਮਿਹਨਤ ਵੀ ਕਰਿਆ ਕਰੋ। ਇਹਨਾਂ ਕੋਲ ਕੀ ਕੰਮ ਕਰਦੇ ਹੋ ਪਹਿਲਾਂ ਤੜਕੇ ਤੁਸੀਂ ਵੇਚਣ ਕੀ ਜਾਂਦੇ ਹੋ, ਉਹ ਵੀ ਦੱਸ ਦੇ ਬਾਈ।
ਅਮਰੂਦ ਵੇਚਦੇ ਆ ਬਾਈ।
ਹੈ?
ਅਮਰੂਦ ਵੇਚਦੇ ਆ।
ਅਮਰੂਦ ਵੇਚਦੇ ਆ। ਤੜਕੇ ਕਿੱਥੋਂ ਲਿਆਉਣੇ ਅਮਰੂਦ?
ਬਾਗ ਚੋਂ, ਬਾਗ ਚੋਂ ਤੋੜ ਕੇ ਲਿਆਉਣੇ।
ਕਿਹੜੇ ਪਿੰਡੋਂ?
ਪੰਜ ਵਜੇ ਬੁਰਜ ਮਾਨਸਾ ਤੋਂ।
ਤੜਕੇ ਕਿੰਨੇ ਵਜੇ ਉੱਠਦੇ ਦੱਸਦੇ ਹਾਂ?
ਚਾਰ ਵਜੇ ਉੱਠਦੇ ਆ ਬਾਈ, ਚਾਹ ਪਾਣੀ ਪੀ ਕੇ ਪੰਜ ਵਜੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਭਰਾਵੋ WARRIACH TRACTORS ਤੇ। ਕਿਹੜੇ ਕਿਹੜੇ ਭਰਾ ਮੇਰੇ ਨਾਲ ਜੁੜੇ ਰਹੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਆ। ਕੱਲ ਨੂੰ ਜਾਂ ਪਰਸੋਂ ਨਵੀਂ ਵੀਡੀਓ ਪਾਵਾਂਗੇ, ਸਾਰੇ ਭਰਾਵਾਂ ਦੇ ਨਾਮ ਲਵਾਂਗੇ। ਕਾਫੀ ਭਰਾਵਾਂ ਦੀ ਮੈਂ ਲਿਸਟ ਤਿਆਰ ਕਰੀ ਹੈ ਕਿੰਨਾ ਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ ਯਾਰ, ਤੁਸੀਂ ਵੀਡੀਓ ਵਗੈਰਾ ਸ਼ੇਅਰ ਕਰਦੇ ਹੋ ਤੁਹਾਡਾ ਯਾਰ ਮੈਂ ਦਿਲਾਂ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਕੋਈ ਸ਼ਬਦ ਮੁੱਕ ਜਾਂਦੇ ਆ, ਤੁਹਾਡਾ ਧੰਨਵਾਦ ਕਰਦੇ ਹੋ ਕਿਉਂ ਤੁਸੀਂ ਇੰਨੇ ਇੰਨੇ ਵਧੀਆ ਕਮੈਂਟ ਕਰਦੇ ਹੋ, ਇੰਨੀਆਂ ਵੀਡੀਓ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ। ਤੁਹਾਡੇ ਕਰਕੇ ਹਰ ਰੋਜ਼ ਟਰੈ- ਵੜੈਚ ਟਰੈਕਟਰ ਤੇ ਟਰੈਕਟਰ ਵਿਕ ਰਿਹਾ ਭਰਾਵੋ, ਕੋਈ ਵੀ ਦਿਨ ਮਿਸ ਨਹੀਂ ਹੁੰਦਾ। ਕਿਸੇ ਦਿਨ ਐ ਮੰਨ ਲਓ ਮੈਂ ਬਾਹਰ ਹੁੰਦਾ, ਉਹਦੇ ਵੀਡੀਓ ਵਗੈਰਾ ਜਾਂ ਫੋਟੋ ਵਗੈਰਾ ਨਹੀਂ ਪੈਂਦੀ ਗੀ। ਰੂਟੀਨ 'ਚ ਟਰੈਕਟਰ ਭਰਾਵੋ ਵੜੈਚ ਟਰੈਕਟਰ ਤੇ ਵਿਕ ਰਿਹਾ ਤੁਹਾਡੇ ਕਰਕੇ। ਬਹੁਤ ਬਹੁਤ ਧੰਨਵਾਦ ਕਰਦਾ ਭਰਾਵੋ। ਮੈਂ ਲਿਸਟ ਤਿਆਰ ਕਰ ਰੱਖੀ ਆ, ਤੁਹਾਡੇ ਕੋਲੇ ਮਿਲ ਕੇ ਵੀ ਆਊਂ ਕੱਲੇ ਕੱਲੇ ਭਰਾ ਕੋਲੇ, ਕਿਹੜੇ ਭਰਾ ਵੀਡੀਓ ਵਗੈਰਾ ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ ਵਧੀਆ ਵਧੀਆ। ਕਾਫੀ ਭਰਾਵਾਂ ਦੇ ਮੈਨੂੰ ਪਰਸਨਲ ਤੌਰ ਤੇ ਵੀ ਫੋਨ ਆ ਰਿਹਾ, ਬਾਈ ਤੇਰੀ ਵੀਡੀਓ ਸ਼ੇਅਰ ਕਰਦੇ ਆ। ਸਾਰੇ ਭਰਾਵਾਂ ਨੂੰ ਮੈਂ ਸਤਿ ਸ੍ਰੀ ਅਕਾਲ ਕਹਿਣਾ, ਸਾਰੇ ਭਰਾ ਮੇਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ ਭਰਾਵੋ। ਧੰਨਵਾਦ ਕਰਦਾ ਭਰਾਵੋ। ਤੇ ਆਪਣਾ ਕਮੈਂਟ ਕਰਿਓ, ਪੰਜਾਬੀ ਚ ਕਮੈਂਟ ਕਰਿਓ, ਕਿੱਥੋਂ ਕਿੱਥੋਂ ਤੁਸੀਂ ਜੁੜੇ ਹੋਏ ਹੋ, ਕਿਹੜਾ ਕਿਹੜਾ ਤੁਹਾਡਾ ਪਿੰਡ ਆ। ਤੁਹਾਨੂੰ ਅੱਜ ਦੱਸਣਾ ਚਾਹੁੰਦੇ ਭਰਾਵੋ ਕਿਹੜੇ ਬੰਦੇ ਆ, ਮੰਨ ਲਓ ਕਿਰਤੀ ਬੰਦੇ ਆ, ਕਿਰਤ ਕਰਕੇ ਦੋ ਰੁਪਏ ਕਮਾਉਂਦੇ ਆ। ਕੋਈ ਐ ਮੰਨ ਲਓ ਡਰਾਈਵਰ ਲੱਗਿਆ ਹੋਇਆ ਜਾਂ ਉਹ ਕਿਰਤ ਕਰਕੇ ਪੈਸੇ ਜੋੜੇ ਹੋਏ ਆ। ਸਾਡੇ ਪਿੰਡ ਦੇ ਮੁੰਡੇ ਆ, ਰਾਜਪੂਤ ਆ ਭਰਾਵੋ, ਇਹ ਰਾਜਪੂਤ ਚੌਹਾਨ ਗੋ ਤੁਹਾਡਾ ਚੌਹਾਨ ਆ, ਚੌਹਾਨ ਆ, ਮੰਨ ਲਓ ਮਜ਼ਦੂਰੀ ਕਰਨ ਵਾਲੇ ਮੁੰਡੇ ਆ ਇਹ। ਇੱਕ ਮੁੰਡਾ ਰਾਹੁਲ ਵੀਡੀਓ ਬਣਾ ਰਿਹਾ ਤੇ ਇਹ ਅਜੇ ਤੇਰਾ ਨਾਂ ਨਾ ਅਜੇ, ਤੇਰਾ ਨਾਂ ਕੀ ਆ? ਸੋਨੂ। ਅਜੇ ਤੇ ਸੋਨੂ ਸਾਡੇ ਪਿੰਡ ਇਹ ਆ ਕੇ ਰਹਿਣ ਲੱਗੇ ਪਿਛਲੇ ਦੋ ਤਿੰਨ ਸਾਲਾਂ ਤੋਂ।
ਚਾਹੇ ਕਿਹੜੇ ਪਿੰਡੋਂ ਰਹਿਣ ਲੱਗੇ ਸੀ ਪਹਿਲਾਂ?
ਚੱਕ ਰਾਮ ਸਿੰਘ ਨਿਕਲ ਜਾਂਦੇ ਆ।
ਚਾਰ ਵਜੇ ਉੱਠ ਕੇ ਭਰਾਵੋ ਜਾਂਦੇ ਆ ਸਦੇਹਾਂ, ਆਪ ਤੋੜਦੇ ਉੱਥੇ ਜਾ ਕੇ, ਆਪ ਤੋੜ ਕੇ।
ਹਾਂਜੀ।
ਐ ਮੰਨ ਲਓ ਇਹ ਹੁਣ ਤਾਂ ਸੰਗ ਸੰਗ ਜਾਣ ਵੀ ਐ ਮੰਨ ਲਓ ਤਿੰਨ ਤਿੰਨ ਹਜ਼ਾਰ ਰੁਪਈਆ, ਚਾਰ ਚਾਰ ਹਜ਼ਾਰ ਰੁਪਈਆ ਦਿਹਾੜੀ ਪਾਉਂਦੇ ਆ ਮੁੰਡੇ। ਇਹ ਤਿੰਨੇ ਭਰਾ ਗਏ, ਇੱਕ ਇਹਨਾਂ ਦਾ ਰਿਸ਼ਤੇਦਾਰ ਆ, ਮੁੰਡੇ ਦਾ ਸਾਡੂ ਆ। ਇਹ ਮੰਨ ਲਓ ਵੀ ਤਾਂ ਇਹਨਾਂ ਨੇ ਪੈਸੇ ਜੋੜੇ ਕਿਰਤ ਕਰਕੇ। ਹੋਰ ਐ ਮੰਨ ਲਓ ਹੁਣ ਤਾਂ ਅਮਰੂਦਾ ਸੀਜ਼ਨ, ਹੋਰ ਤੋਂ ਪਹਿਲਾਂ ਕੀ ਕਰਦੇ ਹੋ ਤੁਸੀਂ?
ਉਦੋਂ ਪਹਿਲਾਂ ਮਸ਼ੀਨਾਂ ਮਸ਼ੀਨਾਂ ਚਲਾਉਂਦੇ ਆ ਬਾਈ,
ਫਿਰ ਮਸ਼ੀਨ ਤੇ
ਹਾਂ,
ਡਰਾਈਵਰੀ ਕਰਦੇ ਹਾਂ।
ਮੰਨ ਲਾ ਹਰਿਆਣੇ 'ਚ ਜਾ ਕੇ ਡਰਾਈਵਰੀ ਕਰਦੇ ਆ।
ਪਹਿਲਾਂ ਹਾਂ ਡਰਾਈਵਰੀ ਕਰਦੇ ਆ ਜਾਂ ਕਦੋਂ ਕਦੋਂ ਵੀ ਕਿੱਥੋਂ ਵੀ ਪੈਸਾ ਮਿਲਦਾ ਯਾਰ, ਮਿਹਨਤ ਕਰਕੇ ਪੈਸੇ ਕਮਾਉਂਦੇ ਆ, ਤਾਂ ਹੀ ਦੋ ਰੁਪਏ ਜੋੜ ਕੇ ਵੱਡੀ ਮਸ਼ੀਨ ਲਿਆਵਾਂਗੇ ਕਹਿੰਦੇ ਬਲਕਾਰ ਵਾਲੀ। ਤੇ ਉਦੋਂ ਪਹਿਲਾਂ ਇਹਨਾਂ ਨੇ ਮੰਨ ਲਓ ਵੀ ਸਾਡੇ ਨਾਲ ਵੀ ਮੁੰਡੇ ਕੰਮ ਕਰਾਉਂਦੇ ਰਹਿੰਦੇ ਆ। ਐ ਮੰਨ ਲਓ ਤੂੜੀ ਵਾਲੇ ਸੀਜ਼ਨ ਵੀ ਤੂੰ ਲਾਉਣਾ ਉਹਨਾਂ ਕਿ ਲਾਉਂਦਾ?
ਨਾ, ਅਸੀਂ ਲਾਉਣੇ।
ਸੁਪਰ ਸੀਡਰ ਵੀ ਸਾਡਾ ਚਲਾਉਂਦਾ ਰਿਹਾ ਤੂੰ ਹਨਾ, ਸਾਡਾ ਸੁਪਰ ਸੀਡਰ ਵੀ ਚਲਾਇਆ। ਹੁਣ ਇਹਨੇ ਦੋ ਰੁਪਏ ਜੋੜ ਕੇ ਭਰਾਵੋ ਵੀ ਆਪਣਾ ਚੁਰੰਜਾ ਜ਼ੀਰੋ ਪੰਜ, ਐ ਮੰਨ ਲਓ ਵੀ ਸਭ ਤੋਂ ਵੱਡਾ ਟਰੈਕਟਰ ਇਹ ਸਾਡੇ ਪਿੰਡ ਚੋਂ ਦੂਜਾ ਟਰੈਕਟਰ, ਇੱਕ ਪੰਜਾਹ ਕਿੱਲੇ ਵਾਲੇ ਜ਼ਿਮੀਂਦਾਰ ਕੋਲੇ, ਇੱਕ ਇਹਨਾਂ ਕੋਲੇ ਆ। ਕਿਸੇ ਵੀ ਬੰਦੇ ਕੋਲੇ ਇਹੋ ਜਿਹਾ ਟਰੈਕਟਰ ਨਹੀਂ ਹੈਗਾ, ਕੱਲਾ ਇਹਨਾਂ ਕੋਲੇ ਸਾਡੇ ਪਿੰਡ 'ਚ ਦੂਜੇ ਨੰਬਰ ਤੇ ਟਰੈਕਟਰ ਚੁਰੰਜਾ ਜ਼ੀਰੋ ਪੰਜ। ਇੰਨੀ ਮਿਹਨਤ ਕਰਿਆ ਕਰੋ ਭਰਾਵੋ, ਰੱਬ ਤੇ ਇਹਨਾਂ ਕੱਲੀਆਂ ਡੋਰੀਆਂ ਛੱਡਿਆ ਕਰੋ। ਤੁਸੀਂ ਵੀ ਮਿਹਨਤ ਕਰਕੇ ਤੁਸੀਂ ਵੀ ਪੈਸੇ ਕਮਾ ਸਕਦੇ ਹੋ। ਤੁਸੀਂ ਵੀ ਕਿਹੜੇ ਕਿਹੜੇ ਭਰਾ ਮੇਰੇ ਨਾਲ ਜੁੜੇ ਹੋਏ ਆ, ਤੁਸੀਂ ਵੀ ਭਰਾਵੋ ਆਪਦੇ ਪੈਸੇ ਇਕੱਠੇ ਕਰੋ, ਡੇਢ ਦੋ ਲੱਖ ਰੁਪਇਆ ਇਕੱਠਾ ਕਰ ਲਓ ਤੇ ਤੁਸੀਂ ਕੋਈ ਚਾਰ ਲੱਖ ਵਾਲਾ, ਪੰਜ ਲੱਖ ਵਾਲਾ ਟਰੈਕਟਰ ਲੈਣਾ ਤਾਂ ਸਾਥੋਂ ਆ ਕੇ। ਕੋਈ ਆਉਣ ਵਾਲੇ ਦਿਨਾਂ 'ਚ ਤੁਸੀਂ ਸੋਚ ਰਹੇ ਆ, ਕਾਫੀ ਭਰਾਵਾਂ ਦੇ ਕਮੈਂਟ ਆਉਂਦੇ ਰਹਿੰਦੇ ਬਈ ਅਸੀਂ ਟਰੈਕਟਰ ਲੈਣ ਜੋਗੇ ਤਾਂ ਹੈ ਨਹੀਂ, ਤੁਹਾਡੀਆਂ ਵੀਡੀਓ ਦੇਖਦੇ ਆ। ਨਹੀਂ, ਤੁਸੀਂ ਵੀ ਭਰਾਵੋ ਟਰੈਕਟਰ ਲੈਣ ਜੋਗੇ ਹੈਗੇ ਹੋ। ਤੁਸੀਂ ਵੀ ਮਿਹਨਤ ਕਰੋ ਤੇ ਵੜੈਚ ਟਰੈਕਟਰ ਦੇ ਤੁਸੀਂ ਟੱਚ 'ਚ ਰਹੋ, ਤੁਹਾਨੂੰ ਵੀ ਟਰੈਕਟਰ ਵੜੈਚ ਟਰੈਕਟਰ ਵਾਲੇ ਦੇ ਕੇ ਤੋਰਨਗੇ। ਤੁਸੀਂ ਆਪਣਾ ਇੱਕ ਦਾ ਰਿਕਾਰਡ ਵਗੈਰਾ ਸਹੀ ਰੱਖੋ, ਦੇਣ ਲੈਣ ਸਹੀ ਰੱਖੋ, ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ ਤਾਂ ਲੋਨ ਪੜੱਕ ਕੇ ਦੇਣੇ ਹੋ ਜਾਊਗਾ। ਆਹ ਮੁੰਡਾ ਅਜੇ ਆ, ਸੰਜੇ ਸੀ ਤੇਰਾ ਨਾਂ?
ਅਜੇ ਮੇਰਾ ਰਾਹੁਲ ਹੈ।
ਇਹਦਾ ਨਾਂ ਰਾਹੁਲ ਆ। ਇਹਦਾ ਨਾਂ ਕੀ ਸੀਗਾ? ਅੱਛਾ, ਇੱਕ ਮੁੰਡਾ ਵੀਡੀਓ ਬਣਾ ਰਿਹਾ ਤੇਰਾ ਸਾਡੂ ਸਾਹਿਬ, ਇਹਦਾ ਨਾਂ ਕੀ ਆ?
ਨਹੀਂ।
ਸਨੀ। ਅੱਛਾ, ਇਹ ਟਰੈਕਟਰ ਲੈ ਕੇ ਚੱਲਿਆ ਭਰਾਵੋ, ਆਪਦੀ ਕਰੋਗੇ ਨਾ ਦੱਬ ਕੇ ਮਿਹਨਤ ਹੁਣ?
ਹਾਂਜੀ, ਬਸ ਦੱਬ ਕੇ ਮਿਹਨਤ ਕਰਨ ਵਾਸਤੇ ਹੀ ਲੈਤਾ ਬਈ।
ਹਾਂ, ਮਿਹਨਤ ਕਰਨ ਵਾਸਤੇ ਹੀ ਲਿਆ ਹੈਗਾ। ਕਿੰਨੇ ਭਾਈ ਹੋ ਤੁਸੀਂ?
ਹਾਂਜੀ, ਅਸੀਂ ਪੰਜ ਭਾਈ ਆ ਬਾਈ।
ਪੰਜ ਭਾਈ ਆ, ਸਾਰੀ ਪੂਰੀ ਜੱਜ ਕੇ ਮਿਹਨਤ ਕਰ ਰਹੇ ਆ ਵੀ ਐ ਮਤਲਬ ਦਿਨ ਦੀ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਿਹਾੜੀ ਪਾ ਕੇ ਘਰੇ ਪੈਂਦੇ ਆ, ਤਾਂ ਹੀ ਐਡੇ ਐਡੇ ਟਰੈਕਟਰਾਂ ਦੇ ਸੁਪਨੇ ਸਾਕਾਰ ਹੋ ਰਹੇ ਆ। ਇੱਧਰ ਮਾਰਦੇ ਕੈਮਰਾ, ਚੁਰੰਜਾ ਜ਼ੀਰੋ ਪੰਜ ਟਰੈਕਟਰ ਦਿੱਤਾ ਇਹਨਾਂ ਨੂੰ। ਆਇਓ ਰਾਹੁਲ ਇੱਧਰ।
ਦੇ ਦੇ ਮਾੜਾ।
ਆਹ ਟਰੈਕਟਰ ਦਿੱਤਾ, ਬਿਲਕੁਲ ਨਵਾਂ ਟਰੈਕਟਰ ਭਰਾਵੋ। ਸਾਰੇ ਭਰਾ ਭਰਾਵੋ ਗਰੀਬ ਬੰਦੇ ਨੂੰ ਵੀ ਵਧਾਈਆਂ ਜ਼ਰੂਰ ਦਿਓ ਤੇ ਕੱਢ ਮਾਰ ਸੈਲਫ, ਗਰੀਬ ਬੰਦੇ ਨੂੰ ਵਧਾਈਆਂ ਜ਼ਰੂਰ ਦਿਓ ਭਰਾਵੋ, ਕਿਉਂ ਆਪਾਂ ਅਮੀਰ ਬੰਦੇ ਨੂੰ ਤਾਂ ਵਧਾਈਆਂ ਦਿੰਦੇ ਰਹਿੰਦੇ ਆ। ਫੜਾਈ ਉਰੇ।
ਅਗਲੇ ਪਾਸੇ।
ਦਾਰੂ ਤਾਂ ਨਹੀਂ ਪੀਂਦੇ?
ਨਹੀਂ ਨਹੀਂ, ਜਮਾ ਨਹੀਂ ਬਾਈ ਯਾਰ, ਨਾ ਜਮਾ ਨਹੀਂ, ਘਰੇ ਨਹੀਂ ਵੜਨ ਦਿੰਦੇ ਬਾਈ ਯਾਰ, ਘਰੇ ਨਹੀਂ ਵੜਦੀ ਦਾਰੂ ਸਾਡੇ।
ਨਹੀਂ ਪੀਂਦੇ ਨਾ? ਅੱਛਾ, ਕੋਈ ਨਹੀਂ ਪੀਂਦਾ, ਕੋਈ ਨਸ਼ਾ ਹੈ? ਅੱਛਾ, ਘਰੇ ਨਹੀਂ ਵੜਦੀ, ਬਸ ਠੀਕ ਹੈ।
ਹਾਂ।
ਕੋਈ ਦਾਰੂ ਨਹੀਂ ਪੀਂਦੇ, ਕੁਛ ਨਹੀਂ ਭਰਾਵੋ, ਮਿਹਨਤ ਕਰਦੇ ਆ ਯਾਰ, ਮਿਹਨਤ ਨੂੰ ਸਲਾਮਾਂ ਭਰਾਵੋ। ਤੁਸੀਂ ਵੀ ਵੜੈਚ ਟਰੈਕਟਰ ਤੋਂ ਆ ਕੇ ਮਿਹਨਤ ਕਰਕੇ ਟਰੈਕਟਰ ਖਰੀਦ ਸਕਦੇ ਹੋ। ਵੜੈਚ ਟਰੈਕਟਰ ਤਾਂ ਤੁਹਾਨੂੰ ਪਤਾ ਹੀ ਹੈ, ਟਰੈਕਟਰਾਂ ਦਾ ਮੇਲਾ ਲੱਗਿਆ ਰਹਿੰਦਾ ਭਰਾਵੋ। ਐ ਮੰਨ ਲਓ ਬਹੁਤ ਵੱਡਾ ਟਰੈਕਟਰ ਲਾਉਣ ਮੇਲਾ ਲੱਗਿਆ ਰਹਿੰਦਾ ਵੜੈਚ ਟਰੈਕਟਰ ਦੇ ਤਾਂ। ਕਿੱਧਰ ਨਿਗਾਹ ਮਾਰੋਗੇ ਟਰੈਕਟਰ ਹੀ ਟਰੈਕਟਰ, ਟਰੈਕਟਰ ਹੀ ਟਰੈਕਟਰ ਮਿਲਣਗੇ ਵੜੈਚ ਟਰੈਕਟਰ ਤੋਂ। ਤੁਹਾਨੂੰ ਪਤਾ ਹੀ ਹੈ ਭਰਾਵੋ ਕਿਵੇਂ ਇਹ ਮੁੰਡੇ ਮਿਹਨਤ ਕਰ ਰਹੇ ਆ, ਮੈਂ ਵੀ ਇਸ ਤਰ੍ਹਾਂ ਮਿਹਨਤ ਕਰ ਰਿਹਾ।
ਕਿਹੜੇ ਭਰਾ ਨੇ ਪੂਰੀ ਫੁੱਲ ਵੀਡੀਓ ਦੇਖਿਓ, ਜਰੂਰ ਕਮੈਂਟ ਕਰਿਓ। ਮੈਂ ਵੀ ਚਾਹਣਾ ਵੀ ਇੱਕ ਪਲੇਟਫਾਰਮ ਥੱਲੇ WARRIACH TRACTORS ਤੇ ਇੱਕ ਸੌ ਟਰੈਕਟਰ ਪੂਰਾ ਇਕੱਠਾ ਤੁਹਾਨੂੰ ਮਿਲੇ। ਜੇਕਰ ਤੁਸੀਂ ਵੀ ਕੋਈ ਇਹੋ ਜਿਹਾ ਟਰੈਕਟਰ ਲੈਣਾ ਤਾਂ ਫੋਰ ਬਾਈ ਟੂ ਵੀਲ ਕੋਈ ਵੀ ਟਰੈਕਟਰ ਲੈਣਾ ਤਾਂ WARRIACH TRACTORS ਨਾਲ ਸੰਪਰਕ ਕਰੋ। ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌਂ ਸੌ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ ਇਹ ਸਾਡੇ ਨੰਬਰ ਆ। ਇਹ ਚੱਲੇ ਆ ਮੁੰਡੇ ਰਾਹੁਲ ਵਰਗੇ ਨਵਾਂ ਟਰੈਕਟਰ ਲੈ ਕੇ। ਦਿਓ ਵਧਾਈਆਂ ਰਾਹੁਲ, ਸੰਜੇ ਨੂੰ, ਸਣੀ ਨੂੰ, ਸਾਰਿਆਂ ਨੂੰ ਵਧਾਈਆਂ ਦਿਓ। ਸਾਡੇ ਵੱਲੋਂ WARRIACH TRACTORS ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਬਾਈਆਂ ਨੂੰ, ਬਹੁਤ ਬਹੁਤ ਵਧਾਈਆਂ ਦਿੰਨੇ ਆ। ਇਹ ਟਰੈਕਟਰ ਲੈ ਕੇ ਚੱਲੇ ਆ ਮੁੰਡੇ। ਧੰਨਵਾਦ ਸਾਰੇ ਭਰਾਵਾਂ ਦੇ। ਕਿਹੜੇ ਭਰਾਵਾਂ ਨੇ ਫੁੱਲ ਵੀਡੀਓ ਦੇਖੀ, ਜਰੂਰ ਕਮੈਂਟ ਕਰਿਓ।